ਦੇਖਦੇ ਹੀ ਬ੍ਰਹਮ ਨੇ। ਇਹ ਹੁੰਦੇ ਨੇ ਹੰਸ। ਇੱਕ ਹੁੰਦੇ ਨੇ ਪਰਮਹੰਸ। ਪਰਮਹੰਸ ਇਸ ਤੋਂ ਵੀ ਉੱਪਰ ਹੁੰਦੇ ਨੇ, ਜਿਹੜੇ ਇੱਕ ਛਾਂਟੀ ਕਰਦੇ ਨੇ ਇਹ ਚੀਜ਼ ਦੀ ਕਿ ਆ ਜਿੰਨੇ ਜੀਵ ਨੇ ਇਹਨਾਂ ਦੇ ਅੰਦਰ 6 ਵਿਕਾਰ ਨੇ। ਸਰੀਰ ਦਾ ਧਰਮ ਹੈ ਜੰਮਣਾ ਤੇ ਮਰਨਾ, ਪ੍ਰਾਣਾਂ ਦਾ ਧਰਮ ਹੈ ਭੁੱਖ ਤੇ ਪਿਆਸ, ਮਨ ਦਾ ਧਰਮ ਹੈ ਦੁੱਖ ਤੇ ਸੁੱਖ। 6 ਵਿਕਾਰ ਨੇ ਮਨੁੱਖ 'ਚ। ਇਹ 6 ਚੀਜ਼ਾਂ ਤਾਂ ਇਹ ਤਿਆਗਦੇ ਨੇ ਪਾਣੀ ਜਾਣ ਕੇ। 6 ਚੀਜ਼ਾਂ ਉਹ ਈਸ਼ਵਰ ਦੀਆਂ ਤਿਆਗਦੇ ਨੇ, ਜੀਵ ਤੇ ਈਸ਼ਵਰ ਦੀਆਂ 6 ਚੀਜ਼ਾਂ, 6 ਵਿਕਾਰ ਈਸ਼ਵਰ ਵਿੱਚ ਨੇ, ਈਸ਼ਵਰ ਵਿੱਚ 6 ਗੁਣ ਨੇ, ਜੀਵ ਵਿੱਚ 6 ਵਿਕਾਰ ਨੇ। ਇਹਨਾਂ 12 ਚੀਜ਼ਾਂ ਨੂੰ ਪਾਣੀ ਦੀ ਤਰ੍ਹਾਂ ਤਿਆਗ ਕੇ ਇਹ ਦੇਖਦੇ ਨੇ ਜੀਵ ਦੇ ਵਿੱਚ ਵੀ ਬ੍ਰਹਮ ਹੈ ਤੇ ਈਸ਼ਵਰ ਦੇ ਵਿੱਚ ਵੀ ਬ੍ਰਹਮ ਹੈ। ਪਨੀਰ ਪਨੀਰ ਨੂੰ ਗ੍ਰਹਿਣ ਜਿਹੜੇ ਕਰ ਲਿਆ ਉਹਨੂੰ ਕਹਿੰਦੇ ਪਰਮਹੰਸ ਬੈਰਾਗੀ। gurbani ਵਿੱਚ ਵੀ ਅੱਖਰ ਕਈ ਥਾਈਂ ਆਉਂਦੇ ਨੇ। ਵੈਸੇ ਜਦੋਂ ਆਪਾਂ ਨੂੰ ਗਿਆਨ ਨਾ ਹੋਵੇ ਕਿਸੇ ਅੱਖਰ ਦਾ, ਫਿਰ ਤਾਂ ਆਪਾਂ ਪੜ੍ਹ ਕੇ ਅੱਗੇ ਲੰਘ ਜਾਂਦੇ ਹਾਂ, ਪਰਮਹੰਸ ਬੈਰਾਗੀ ਪਾਠ ਕੀਤਾ ਤਾਂ ਅੱਗੇ ਲੰਘ ਗਏ। ਪਰ ਜਦੋਂ ਆਪਾਂ ਨੂੰ ਗਿਆਨ ਹੋ ਜਾਂਦਾ ਤਾਂ ਆਪਾਂ ਉੱਥੇ ਰੁਕ ਜਾਂਗੇ ਵੀ ਆਹ ਅੱਖਰ ਅਸੀਂ katha 'ਚ ਸੁਣਿਆ ਸੀ। ਹੁਣ ਕਈ ਅੱਖਰ ਤੁਹਾਨੂੰ ਨਵੇਂ ਮਿਲਣਗੇ। ਹੁਣ ਜਦੋਂ ਸਹਿਜ ਪਾਠ ਕਰੋਗੇ, guru granth sahib 'ਚ ਐਸੀਆਂ ਐਸੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਤੁਸੀਂ ਕਹੋਗੇ ਆਹ ਅਸੀਂ ਸੁਣੀ ਸੀ katha 'ਚ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ। ਜਿਵੇਂ ਸਹਿਸ ਕਿਰਤੀ ਦਾ ਪਾਠ ਕਰਦੇ ਆ, ਇੱਕ ਅਸਥਾਨ ਤੇ ਕੋਈ ਪਾਠੀ ਸਪੀਕਰ 'ਚ ਲੱਗਿਆ, ਉਹ ਪਾਠ ਆਉਂਦਾ ਦ੍ਰਿੜੰਤਨਹ, ਪਿੱਛੇ ਹਾਹੇ ਦੀ ਜਗ੍ਹਾ ਤੇ ਦੋ ਬਿੰਦੀਆਂ ਹੀ ਲਾਈਆਂ ਗੋਲ ਗੋਲ ਜੀਆਂ। ਉਹ ਪਾਠੀ ਪਾਠ ਕਰੇ, ਮੈਂ ਉਹਨਾਂ ਦੇ ਮਹਾਤਮਾ ਕੋਲ ਬੈਠਾ ਸੀ, ਪਾਠ ਮੈਂ ਵੀ ਸੁਣਦਾ ਸੀ। ਉਹ ਕਹਿੰਦਾ ਦ੍ਰਿੜੰ ਦ੍ਰਿੜੰ ਤੜੰ ਦ੍ਰਿੜੰ ਕਰਦਾ ਰਿਹਾ। ਮੈਂ ਕਿਹਾ ਮਹਾਰਾਜ ਆਹ ਤੁਹਾਡਾ ਪਾਠੀ ਅੜ ਗਿਆ, ਦੇਖ ਲਓ, ਇਹਨੂੰ ਇਹ ਨਹੀਂ ਪਤਾ ਦ੍ਰਿੜੰਤਨਹ ਬੋਲਣਾ ਇਹਨੂੰ। ਮੈਂ ਕਿਹਾ ਦੋ ਇਹਨੂੰ ਕੋਈ ਸੰਥਿਆ ਨਹੀਂ ਕਰਾਈ? ਕਹਿੰਦੇ ਕਰਾਈ ਤਾਂ ਹੋਈ। ਮੈਂ ਆਹ ਦੇਖ ਲਓ ਤੁਹਾਡਾ ਪਾਠੀ ਕੀ ਸਪੀਕਰ 'ਚ ਲੱਲਰ ਲਾਉਂਦਾ, ਦ੍ਰਿੜੰ ਤੜੰ ਕਰਕੇ ਅੱਗੇ ਲੰਘ ਗਿਆ। ਜਦੋਂ ਉੱਠ ਕੇ ਆਇਆ, ਮੈਂ ਕਿਹਾ ਦ੍ਰਿੜੰ ਤੜੰ ਨਹੀਂ ਬੋਲਿਆ। ਕਹਿੰਦਾ ਪਤਾ ਨਹੀਂ ਦੋ ਬਿੰਦੀਆਂ ਹੀ ਸੀ ਅੱਗੇ। ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਲੱਗੀ ਹੋਈ ਹੈ। ਜਦ ਤੱਕ ਗਿਆਨ ਨਹੀਂ ਹੈ ਉਦੋਂ ਤੱਕ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਬਾਣੀ ਦੇ ਅੰਦਰ ਲਿਖਿਆ ਇਹ ਕੀ ਹੋਇਆ, ਇਹਦਾ ਕੀ ਮਤਲਬ ਹੈ। ਆਪਾਂ ਫਿਰ ਫਾਲਤੂ ਹੀ ਸਮਝਾਂਗੇ। ਸੋ ਇਹਨਾਂ ਆਪਾਂ ਸੁਣ ਲਿਆ ਕਿ ਜਤ ਦੀਆਂ ਕਿਸਮਾਂ ਹੁੰਦੀਆਂ ਨੇ, ਇਹ ਸੰਨਿਆਸ ਹੁੰਦਾ ਹੈ। ਇਸੇ ਪ੍ਰਕਾਰ ਇਹ ਜਿਹੜਾ ਸੰਨਿਆਸ ਹੈ ਇਹਦੀਆਂ ਅੱਗੇ ਹੋਰ ਦੋ ਕਿਸਮਾਂ ਨੇ, ਉਹ ਸਰਵਣ ਕਰਾਂਗੇ ਆਪਾਂ ਜਤ ਵਿੱਚ ਹੀ। ਜਤ ਪਹਾਰਾ, ਇੰਨਾ ਜਤ ਹੈ ਤੇ ਕੁਟੀਚਕ ਤੇ ਇੱਕ ਵਿਹੂਦਕ ਹੁੰਦਾ। ਇਹਦੇ ਚ ਕੁਟੀਚਕ ਹੁੰਦਾ ਜਿਹੜੇ ਕੁਟੀਆ ਪਾ ਕੇ ਕਿਤੇ ਇਕਾਂਤ ਜੰਗਲ ਵਿੱਚ ਬਹਿਣ। ਵਿਹੂਦਕ ਹੁੰਦਾ ਓਦਕ ਨਾਮ ਜਲ ਦਾ ਤੇ ਬਹਿਣ, ਬਹਿ ਨਾਮ ਬਹਿਣ ਵਾਲਾ। ਜਿੱਥੇ ਤੀਰਥ ਦੇ ਕਿਨਾਰੇ ਉੱਤੇ ਪਾਣੀ ਚੱਲਦਾ ਹੈ, ਕਿਨਾਰੇ ਤੇ ਬਹਿ ਕੇ ਭਗਤੀ ਕਰਨੀ, ਉਹਨੂੰ ਬਹੂਦਕ ਸੰਨਿਆਸ ਕਹਿੰਦੇ ਨੇ। ਉਹ ਸੰਨਿਆਸ ਨੂੰ ਉਹ ਤਾਂ ਖੈਰ ਕੋਈ ਕੋਈ ਗ੍ਰਹਿਣ ਕਰਦਾ, ਕੋਈ ਮਹਾਤਮਾ ਗ੍ਰਹਿਣ ਕਰਦੇ ਨੇ ਉਹਨੂੰ, ਗ੍ਰਸਤੀਆਂ ਲਈ ਨਹੀਂ। ਗ੍ਰਸਤੀ ਤਾਂ ਆਪਣੇ ਘਰ ਵਿੱਚ ਹੀ ਬਹਿ ਕੇ ਪਾਠ ਕਰੇ ਜਾਂ gurudwara ਸਾਹਿਬ ਜਾਂ ਸਰੋਵਰ ਤੇ ਬਹਿ ਕੇ ਕਰ ਲਓ ਬਸ।
ਇੰਨਾ ਹੀ ਬੜਾ ਆਪਣੇ ਵਾਸਤੇ। ਸੋ ਐਸਾ ਮਹਾਰਾਜ ਨੇ ਪਾਵਨ ਪਵਿੱਤਰ ਉਪਦੇਸ਼ ਜਿਹੜਾ ਬਖਸ਼ਿਆ, ਹਿਰਦੇ 'ਚ ਵਸਾਈਏ, ਜਿਸ ਕਰਕੇ ਅਸੀਂ ਵੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਬ੍ਰਹਮ ਗਿਆਨ ਦੀ ਸਮੱਗਰੀ ਦਿੱਤੀ ਹੈ ਤੇ ਬ੍ਰਹਮ ਗਿਆਨ ਇਹਨਾਂ ਚੀਜ਼ਾਂ ਨਾਲ ਪ੍ਰਾਪਤ ਹੁੰਦਾ। ਅੱਖਰ ਇੱਕ ਹੁੰਦਾ, ਉਹਨੂੰ ਖੋਲਣ ਵਿੱਚ ਟਾਈਮ ਬਹੁਤ ਲੱਗ ਜਾਂਦਾ। ਇੱਕ ਅੱਖਰ ਦੀ ਵਿਆਖਿਆ ਹੀ ਬਹੁਤ ਵੱਡੀ ਹੈ। ਜਾਤ, ਜਾਤ ਅੱਖਰ ਵਿੱਚ ਹੀ ਸਾਰਾ ਕੁਝ ਆਉਂਦਾ, ਤਿਆਗ, ਵੈਰਾਗ, ਸੰਨਿਆਸ, ਇਹ ਜਤ ਵਿੱਚ ਹੀ ਆ ਜਾਂਦਾ। ਤਕਰੀਬਨ ਆਪਾਂ 9 ਪ੍ਰਕਾਰ ਦਾ ਇੱਕ ਵੈਰਾਗ ਸੁਣਿਆ, 3 ਪ੍ਰਕਾਰ ਦਾ ਹੋਰ ਵੈਰਾਗ ਹੈ, 12 ਪ੍ਰਕਾਰ ਦਾ ਵੈਰਾਗ। ਇਹਦੇ ਵਿੱਚ ਆਪਾਂ ਨੇ ਤਿਆਗ ਵੀ ਸੁਣਿਆ। ਸੰਨਿਆਸ ਨਾਮ ਤਿਆਗ ਦਾ ਹੀ ਹੈ, ਤਿਆਗ ਕਰਨਾ। ਕਿਉਂਕਿ ਜਿਹੜਾ ਬੰਦਾ ਤਿਆਗ ਨਹੀਂ ਕਰ ਸਕਦਾ ਉਹ ਬੰਦਾ ਨਹੀਂ ਕਾਮਯਾਬ ਹੋ। ਤਿਆਗ ਆਪਣੇ ਹੱਥੋਂ ਕਰਵਾਇਆ ਮਹਾਰਾਜ ਨੇ, ਜਿਹੜਾ ਦਸਵੰਧ ਕੱਢਦੇ ਆ, ਇਹ ਤਿਆਗ ਹੀ ਤਾਂ ਹੈ। ਇਸ ਕਰਕੇ ਤਿਆਗ ਜਿਹੜਾ ਹੈ ਇਹ ਸਤਿਗੁਰੂ ਮਹਾਰਾਜ ਸਿਖਾਉਂਦੇ ਆ। ਆਪਾਂ ਦੱਸਿਆ ਵੀ ਇਹ ਹੰਸ ਤੇ ਪਰਮਹੰਸ ਤੇ ਕਿੰਨੇ ਪ੍ਰਕਾਰ ਦਾ ਸੰਨਿਆਸ ਸਾਰਾ ਦੱਸ ਕੇ ਹੁਣ ਇੱਕ ਦੋ ਪ੍ਰਕਾਰ ਦਾ ਤਿਆਗ ਇਹਦੇ ਵਿੱਚ ਜਿਹੜਾ ਹੈ, ਉਹ ਇੱਕ ਹੁੰਦਾ ਬਿਬਦਿਖਾ ਸੰਨਿਆਸ। ਬਿਬਦਿਖਾ ਉਹਦਾ ਨਾਮ ਹੈ। ਉਹ ਇਸ ਪ੍ਰਕਾਰ ਦਾ ਹੈ ਕਿ ਜਿਸ ਬ੍ਰਹਮ ਦੀ ਪ੍ਰਾਪਤੀ ਕਰਨੀ ਹੈ, ਉਸ ਬ੍ਰਹਮ ਦੀ ਪ੍ਰਾਪਤੀ ਕਰਨ ਵਾਸਤੇ ਦੁਨੀਆ ਦੇ ਸਾਰੇ ਪਦਾਰਥ ਛੱਡ ਕੇ, ਮੋਹ ਮਾਇਆ ਮਮਤਾ ਛੱਡ ਕੇ, ਇੱਕ ਪਾਸੇ ਇਕਾਂਤ ਹੋ ਕੇ ਬੈਠ ਕੇ ਬ੍ਰਹਮ ਦੀ ਪ੍ਰਾਪਤੀ ਲਈ ਯਤਨਸ਼ੀਲ ਹੋਣਾ, ਇਹਨੂੰ ਬਿਬਦਿਖਾ ਸੰਨਿਆਸ ਕਹਿੰਦੇ ਨੇ। ਇਹ ਤਿਆਗ ਹੈ। ਇਹ ਤਾਂ ਚਲੋ ਮੰਨਿਆ ਹੈ ਹੀ ਹੈ, ਪਰ ਇਸ ਤੋਂ ਉੱਪਰ ਇੱਕ ਹੋਰ ਹੈ, ਉਹਨੂੰ ਵਿਦਤ ਸੰਨਿਆਸ ਕਹਿੰਦੇ ਨੇ। ਵਿਦਤ ਸੰਨਿਆਸ ਤੋਂ ਭਾਵ ਹੁਣ ਚਲੋ ਜਿਸ ਬ੍ਰਹਮ ਦੀ ਪ੍ਰਾਪਤੀ ਦੀ ਨਿਵੇਕਲੇ ਹੋ ਕੇ ਇਕਾਂਤ ਵਿੱਚ ਬੈਠੇ ਸੀ, ਉਹਦੀ ਪ੍ਰਾਪਤੀ ਵੀ ਹੋ ਗਈ, ਸਭ ਕੁਝ ਹੋ ਗਿਆ, ਬ੍ਰਹਮ ਗਿਆਨ ਤੱਕ ਵੀ ਚਲਿਆ ਗਿਆ, ਪਰ ਫੇਰ ਵੀ ਤਿਆਗ ਹੈ। ਜਿੱਥੇ ਕਿ ਬ੍ਰਹਮ ਗਿਆਨ ਵਿੱਚ ਜਾ ਕੇ ਤਿਆਗ ਦੀ ਲੋੜ ਨਹੀਂ ਪੈਂਦੀ, ਬ੍ਰਹਮ ਗਿਆਨ ਤਾਂ ਹੁਣ ਹੋ ਗਿਆ, ਹੁਣ ਤਿਆਗ ਦੀ ਲੋੜ ਨਹੀਂ, ਪਰ ਫੇਰ ਵੀ ਤਿਆਗ ਹੈ।
ਇਹ ਸਾਰਿਆਂ ਨਾਲੋਂ ਵੱਡੀ ਅਵਸਥਾ ਹੈ ਤਿਆਗ ਦੀ। ਵਿਦਤ ਸੰਨਿਆਸ ਜੀਵਨ ਮੁਕਤੀ ਦੇ ਮਾਰਗ ਵਾਸਤੇ ਬ੍ਰਹਮ ਗਿਆਨ ਵਿੱਚ ਪਹੁੰਚ ਕੇ ਵੀ ਜਿਹੜੇ ਬੰਦੇ ਤਿਆਗ ਰੱਖਦੇ ਨੇ ਉਹ ਸਾਰਿਆਂ ਨਾਲੋਂ ਵੱਡੇ ਤਿਆਗੀ ਹਨ। ਇਹ ਜਤ ਦੇ ਕਿਸਮਾਂ ਦੱਸੀਆਂ ਨੇ ਆਪਾਂ ਨੂੰ। ਸੰਨਿਆਸ 4 ਪ੍ਰਕਾਰ ਦਾ, 12 ਪ੍ਰਕਾਰ ਦਾ ਬੈਰਾਗ ਆਪਾਂ ਨੇ ਸਰਵਣ ਕੀਤਾ। ਮਹਾਰਾਜ ਕਹਿੰਦੇ ਇਹ ਹੈ ਜਤ ਪਹਾਰਾ, ਇਹ ਹੈ ਸਾਡਾ ਜਤ ਰੂਪੀ ਕਾਰਖਾਨਾ। ਇਹ ਤਾਂ ਖੈਰ ਬਹੁਤ ਵੱਡੀਆਂ ਚੀਜ਼ਾਂ ਨੇ, ਇਹਦਾ ਬ੍ਰਹਮ giani ਕਿਸੇ ਨੇ ਬਣਨਾ ਹੋਵੇ ਜਾਂ ਕਿਸੇ ਨੇ ਕੋਈ ਅਵਸਥਾ ਦਾ ਗਿਆਨ ਲੈਣਾ ਉਹਨਾਂ ਵਾਸਤੇ। ਬਾਕੀ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗ੍ਰਸਤੀ ਲੋਕ ਨੇ, ਸੁਭਾਵਕ ਆਪਣੀ ਕਿਰਤ ਕਰੀ ਜਾਣ, ਬਾਣੀ ਪੜ੍ਹੀ ਜਾਣ, ਕੁਰਹਿਤਾਂ ਤੋਂ ਬਚੇ ਰਹਿਣ, ਕਕਾਰਾਂ ਦੀ ਸੰਭਾਲ ਰੱਖਣ, ਪੰਜਾਂ ਬਾਣੀਆਂ ਦਾ ਆਪਣਾ ਨਿਤਨੇਮ ਰਹਿ ਰਾਸ kirtan ਸੋਹਲੇ ਸਮੇਤ ਸਾਰਾ, 7 ਬਾਣੀਆਂ ਰੋਜ਼ ਦੀਆਂ। ਇਹ ਕਹਿਣਾ ਵੀ ਗੱਲ ਤਾਂ 5 ਬਾਣੀਆਂ, ਸੱਤੇ ਬਾਣੀਆਂ ਹੀ ਆਖੋ, ਕਿਉਂਕਿ ਫੇਰ ਕੋਈ ਪ੍ਰਸ਼ਨ ਵੀ ਕਰਨਾ ਵੀ 5 ਬਾਣੀਆਂ ਤਾਂ ਫਿਰ ਉਹਨਾਂ ਨੇ ਕੀ ਕੀਤਾ, 3 ਬਾਣੀਆਂ ਸਵੇਰੇ ਰੱਖ ਲਈਆਂ, 2 ਸ਼ਾਮ ਨੂੰ ਕਰਕੇ 5 ਬਣਾ ਦਿੱਤੀਆਂ। ਸੱਤਾਂ ਬਾਣੀਆਂ ਦਾ ਅਭਿਆਸੀ ਮਹਾਰਾਜ ਕਹਿੰਦੇ ਹੋਵੇ, ਕਿਰਤ ਧਰਮ ਦੀ ਕਰੇ, ਦਸਵੰਧ ਕੱਢੇ, ਉਹਦਾ ਵੀ ਕਲਿਆਣ ਹੋ ਜਾਂਦਾ। ਪਰ ਇਹ ਤਾਂ ਹੈ ਜੇ ਕਿਸੇ ਦੀ ਅਵਸਥਾ ਬਣਨੀ ਹੋਵੇ ਤਾਂ ਵੀ, ਜੇ ਨਾ ਵੀ ਲੋੜ ਹੋਵੇ ਤਾਂ ਵੀ ਇੰਨਾ ਗਿਆਨ ਤਾਂ ਆਪਾਂ ਨੂੰ ਹੋਣਾ ਜ਼ਰੂਰੀ ਹੈ। ਜਾਤ ਪਹਾਰਾ ਧੀਰਜ ਸੁਨਿਆਰ। ਮਹਾਰਾਜ ਕਹਿੰਦੇ ਜਿਹੜਾ ਧੀਰਜ ਹੈ ਨਾ, ਇਹੀ ਸੁਨਿਆਰਾ ਇਸ ਦੁਕਾਨ ਵਿੱਚ। ਹੁਣ ਧੀਰਜ ਜਿਹੜਾ ਐਸਾ ਹੈ ਕਿ ਸਤਿਗੁਰੂ ਮਹਾਰਾਜ ਦੀ sikhi ਪ੍ਰਾਪਤ ਹੋਈ ਹੋਈ ਹੈ, ਪੈਸੇ ਦੀ ਕੋਈ ਕਮੀ ਨਹੀਂ ਹੈ, ਹਰ ਚੀਜ਼ ਦੇ ਵਿੱਚ ਸੰਪੂਰਨਤਾ ਹੈ। ਹੁਣ ਇੱਕ ਦਿਨ ਸਤਿਗੁਰੂ ਮਹਾਰਾਜ ਕਹਿੰਦੇ ਪਰਖ ਲੈ ਕੇ ਦੇਖਾਂ, ਪਰਖ ਕੇ ਦੇਖਣਾ ਨਾ ਕਿੰਨਾ ਕੁ ਧੀਰਜ ਹੈ ਸਿੱਖ ਦੇ ਵਿੱਚ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਮੰਝ ਦੀ ਪਰਖ ਲਈ। ਧੰਨ ਭਾਈ ਮੰਝ ਧੀਰਜ, ਇੰਨਾ ਜ਼ਿਆਦੇ ਧੀਰਜ, ਸਾਖੀ ਤਾਂ ਆਪਾਂ ਸੁਣੀ ਹੋਈ, ਖੂਹ ਵਿੱਚ ਵੀ ਡਿੱਗ ਪਏ, ਪਰ ਕਹਿੰਦੇ ਪਹਿਲਾਂ ਲੱਕੜਾਂ ਕੱਢੋ, ਮੈਨੂੰ ਬਾਅਦ ਵਿੱਚ ਕੱਢਿਓ। ਗੁਰੂ ਕੇ ਲੰਗਰ ਦੀਆਂ ਲੱਕੜਾਂ ਨੇ। ਇੰਨਾ ਵੱਡਾ ਧੀਰਜ ਹੈ, ਧੀਰਜ ਕਿੰਨਾ ਰੱਖਣਾ ਪਿਆ। ਔਰ ਐਸੀਆਂ ਆਪਣੇ ਕੋਲ ਅਨੇਕਾਂ ਹੀ ਗੁਰੂ ਘਰ ਦੀਆਂ ਸਾਖੀਆਂ ਨੇ ਕਿ ਗੁਰਸਿੱਖਾਂ ਨੇ ਬੜਾ ਵੱਡਾ ਧੀਰਜ 8 ਮਹੀਨੇ ਤੱਕ ਅਨੰਦਪੁਰ ਸਾਹਿਬ ਦੇ ਕਿਲੇ 'ਚ ਧੀਰਜ ਰੱਖ ਕੇ ਬੈਠੇ ਰਹੇ, ਬਿਨਾਂ ਰੋਟੀ ਤੋਂ, ਬਿਨਾਂ ਪਾਣੀ ਤੋਂ, ਪੱਤੇ ਖਾ ਕੇ ਦਰਖਤਾਂ ਦੇ ਗੁਜ਼ਾਰਾ ਕੀਤਾ, ਦਰਖਤਾਂ ਦੇ ਛਿਲਕੇ ਲਾਹ ਕੇ ਉਬਾਲ ਕੇ ਕੱਟ ਕੱਟ ਕੇ ਖਾਧੇ, ਭੁੱਖੇ ਮਰ ਗਏ। ਘੋੜੇ ਜਿਹੜੇ ਭੁੱਖੇ ਮਰਦੇ ਉਹਨਾਂ ਨੂੰ ਵੱਢ ਵੱਢ ਕੇ ਖਾਧਾ ਧਰਮ ਯੁੱਧ ਵਾਸਤੇ।
ਘੋੜੇ ਖਾਣ ਤੋਂ ਪਹਿਲਾਂ ਮਿੱਟੀ ਖਾਧੀ। ਧੀਰਜ ਸੁਨਿਆਰ ਉਹਨਾਂ ਗੁਰਸਿੱਖਾਂ ਕੋਲੇ। ਸਾਡੇ ਕੋਲ ਕੀ ਧੀਰਜ ਹੈ? ਇੱਕ ਸਕਿੰਟ ਕਿਤੇ ਦੇਗ ਲੇਟ ਹੋ ਜੇ, ਮਿਲੇ ਨਾ, ਆਓ ਰੌਲਾ ਪਾਣੇ ਵਿੱਚ ਦੇਗ ਨਹੀਂ ਪ੍ਰਬੰਧ, ਕਿਆ ਪ੍ਰਬੰਧ ਹੈ, ਦੇਗ ਨਹੀਂ ਮਿਲੀ। ਆਪਣੇ ਗੁਰੂ ਘਰ ਨੂੰ ਆਪ ਹੀ ਬਦਨਾਮ ਕਰ ਲਾਏ। ਸਤਿਗੁਰੂ ਮਹਾਰਾਜ ਐਸੀਆਂ ਚੀਜ਼ਾਂ ਤੇ ਬਿਲਕੁਲ ਪ੍ਰਸੰਨ ਨਹੀਂ। ਮੈਂ ਸਾਰੀ ਜ਼ਿੰਦਗੀ 'ਚ ਇੱਕ ਵਾਰ ਵੀ ਨਹੀਂ ਕਿਹਾ ਕਿ ਮੈਨੂੰ ਇੱਥੋਂ ਦੇਗ ਨਹੀਂ ਮਿਲੀ। ਜਦ ਆਪਾਂ ਇਸ ਗੱਲ ਵਿੱਚ ਵਿਸ਼ਵਾਸ ਰੱਖਦੇ ਹਾਂ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ, ਨਹੀਂ ਮਿਲਿਆ ਤਾਂ ਧੀਰਜ ਰੱਖਣਾ ਮਨ ਦੇ ਉੱਤੇ, ਬਹੁਤ ਧੀਰਜ ਰੱਖਣਾ। ਕਦੇ ਕਦੇ ਜ਼ਿੰਦਗੀ 'ਚ ਐਸਾ ਸਮਾਂ ਵੀ ਆ ਜਾਂਦਾ, ਜ਼ਿੰਦਗੀ 'ਚ ਅਸੀਂ ਰੋਟੀ ਵੀ ਨਹੀਂ ਕਦੇ ਮਿਲੀ, ਮੱਕੀ ਦੇ ਦਾਣੇ ਖਾ ਕੇ ਗੁਜ਼ਾਰਾ ਕੀਤਾ, ਛੋਲੇ ਚੱਬ ਕੇ ਗੁਜ਼ਾਰਾ ਕੀਤਾ, ਨਹੀਂ ਸੀ ਘਰ 'ਚ ਰੋਟੀ, ਗਰੀਬੀ ਬੜੀ ਸੀ, ਧੀਰਜ ਰੱਖਿਆ ਮਨ 'ਚ, ਤੇ ਕਦੇ ਮਹਿਸੂਸ ਵੀ ਨਹੀਂ ਕੀਤਾ, ਕਦੇ ਰੱਬ ਨੂੰ ਇਹ ਵੀ ਨਹੀਂ ਕਿਹਾ ਵੀ ਤੂੰ ਰੋਟੀ ਦਿੱਤੀ ਨਹੀਂ ਅੱਜ ਮੈਨੂੰ। ਇਸ ਗੱਲ 'ਚ ਖੁਸ਼ ਰਹੇ ਵੀ ਜੇ ਭੁੱਖਾ ਰੱਖਣਾ, ਨਹੀਂ ਛੋਲੇ ਦੇਣੇ ਤਾਂ ਉਹ ਵੀ ਨਾ ਦੇ, ਕੋਈ ਗੱਲ ਨਹੀਂ, ਪਰ ਤੇਰੀ ਖੁਸ਼ੀ ਚਾਹੀਦੀ ਸਾਨੂੰ। ਤੇ ਆਪਾਂ ਤੇ ਜੇ ਮਾੜੀ ਜਿਹੀ ਚੀਜ਼ ਨਾ ਮਿਲੇ ਉੱਥੇ ਹੀ ਰੌਲਾ ਪਾ ਦੇ, ਮੈਂ ਬਾਬੇ ਦੇ ਦਰ ਤੇ ਜਾਣਾ ਹੀ ਨਹੀਂ। ਇਹ ਕੋਈ ਸਿੱਖੀ ਥੋੜੀ ਹੈ ਜਿੱਥੇ ਆਪਾਂ ਸਿੱਖ ਬਣੇ ਫਿਰਦੇ ਹਾਂ, ਇਹਨੂੰ ਕੋਈ ਸਿੱਖੀ ਥੋੜੀ ਕਿਹਾ ਜਾਂਦਾ। ਇਹ ਤਾਂ ਮਤਲਬੀ ਸਿੱਖ ਨੇ, ਮਤਲਬੀ। ਜੇ ਤਾਂ ਕੰਮ ਬਣਾਤਾ ਮਹਾਰਾਜ ਨੇ ਫੇਰ ਤਾਂ ਕਹੇ ਤਾਂ ਠੀਕ ਹੈ ਬਾਬਾ ਬੜਾ ਵੱਡਾ, ਫੇਰ ਤਾਂ ਗੁਰੂ ਸਾਹਿਬ ਦਾ ਦਰ ਵੱਡਾ। ਮਹਾਰਾਜ ਸੱਚੇ ਪਾਤਸ਼ਾਹ ਤਾਂ ਐਨ ਪਰਖ ਪਰਖ ਕੇ ਦੇਖਦੇ ਨੇ। ਸਾਰਿਆਂ ਨਾਲੋਂ ਵੱਧ ਪਰਖ ਜਹਾਜ਼ ਦੇ ਬਲੈਕ ਬਾਕਸ ਦੀ ਹੁੰਦੀ। ਜਿਹੜਾ ਬਲੈਕ ਬਾਕਸ ਹੁੰਦਾ ਜਹਾਜ਼ ਦੇ ਵਿੱਚ, ਉਹ ਉਹਦੇ ਅੰਦਰ ਫਿਲਮ ਰੱਖੀ ਹੁੰਦੀ ਹੈ ਜਿਹੜੀ, ਉਹਦੇ ਬਾਹਰ ਜਿਹੜੀ ਪਲੇਟ ਲੱਗੀ ਹੁੰਦੀ ਲੋਹੇ ਦੀ, ਉਹ ਸਾਰਿਆਂ ਨਾਲੋਂ ਵੱਧ 11,000 ਫਾਰਨਹੀਟ ਤੇ ਉਹਨੂੰ ਪਰਖਿਆ ਜਾਂਦਾ। ਉਹਨੂੰ ਕੋਈ ਅਸਰ ਨਹੀਂ ਪੈਂਦਾ, ਜਹਾਜ਼ ਨੂੰ ਅੱਗ ਵੀ ਲੱਗ ਜਾਏ, ਪਾਣੀ 'ਚ ਵੀ ਡਿੱਗ ਪਏ ਜਹਾਜ਼, ਬਲੈਕ ਬਾਕਸ ਬਿਲਕੁਲ ਸਹੀ ਸਾਵਧਾਨ ਠੀਕ ਰਹਿੰਦਾ। ਤਾਂਹੀਓ ਤਾਂ ਪਤਾ ਲੱਗਦਾ ਜਹਾਜ਼ ਦਾ ਕਿਸ ਤਰ੍ਹਾਂ ਨੁਕਸਾਨ ਹੁੰਦਾ, ਕਿਉਂਕਿ ਉਹਨੂੰ ਪਹਿਲਾਂ ਪਕਾਇਆ ਜਾਂਦਾ। ਸਤਿਗੁਰੂ ਸਿੱਖ ਨੂੰ ਇੰਨਾ ਪਕਾ ਦਿੰਦੇ ਨੇ, ਇੰਨਾ ਪਕਾ ਦਿੰਦੇ ਨੇ ਕਿ ਮਜਾਲ ਆ ਕਿਤੇ ਅਕਾਲ ਪੁਰਖ ਦੇ ਉਲਟ ਬੋਲ ਜਾਵੇ ਸਿੱਖ, ਕਿ guru granth sahib ਦੇ ਉਲਟ ਕਿਤੇ ਇਹ ਨਾ ਸਿੱਖ ਨਾ ਕਹੂਗਾ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਆਹ ਨਹੀਂ ਦਿੱਤਾ। ਸਿੱਖ ਕਹਿੰਦਾ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇੰਨਾ ਵੱਡਾ ਧੀਰਜ ਸਿੱਖ ਵਿੱਚ ਹੋਣਾ ਚਾਹੀਦਾ। ਬੇਨਤੀ ਵੀ ਕਰੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਧੀਰਜ ਬਖਸ਼ੋ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਧੀਰਜ ਨਹੀਂ ਦੇਖਿਆ, ਤੱਤੀ ਤਵੀ ਤੇ ਬਹਿ ਕੇ ਸੀ ਨਹੀਂ ਕੀਤੀ, ਕਿੱਡਾ ਧੀਰਜ ਹੈ ਮਹਾਰਾਜ।
ਧੰਨ ਭਾਈ ਮਨੀ ਸਿੰਘ, ਕਿੱਡਾ ਧੀਰਜ ਹੈ ਤੁਹਾਡੇ 'ਚ, ਬੰਦ ਬੰਦ ਕਟਾ ਰਹੇ, ਪਾਠ ਕਰ ਰਹੇ ਨਾਲ। ਮਹਾਰਾਜ ਕਹਿੰਦੇ ਧੀਰਜ ਸੁਨਿਆਰ, ਸੁਨਿਆਰਾ ਇਸ ਧੀਰਜ ਨੂੰ ਹੀ ਬਣਾ ਲੈਣਾ, ਮਨ ਦੇ ਅੰਦਰ ਧੀਰਜ ਰੱਖਣਾ ਹੈ। ਧੀਰੋਂ ਦੇਖ ਤੁਮਾਰੇ ਰੰਗਾ, ਤੂੰ ਹੀ ਸੁਆਮੀ ਅੰਤਰ ਜਾਮੀ, ਤੂੰ ਹੀ ਬਸੈ ਸਾਧ ਕੈ ਸੰਗਾ। ਧੀਰਜ ਰੱਖਣਾ ਵੱਡੀ ਗੱਲ ਹੈ, ਜਤ ਰੱਖਣਾ ਵੱਡੀ ਗੱਲ ਹੋ ਗਈ। ਪੰਜਾਂ ਪਿਆਰਿਆਂ ਨੇ ਉੱਠ ਕੇ ਸੀਸ ਦੇ ਤੇ ਆਪਣੇ, ਧੀਰਜ ਰੱਖਿਆ ਉਹਨਾਂ ਨੇ। ਇਹ ਨਹੀਂ ਕਿਹਾ, ਕਈ ਤਾਂ ਵਿੱਚ ਭੱਜ ਲਏ ਸੀ, ਕਾਹਲੇ ਪੈ ਗਏ, ਇਹ ਕੀ ਸਿੱਖੀ ਹੈ, ਇਹ ਨਵੀਂ ਗੱਲ ਹੋ ਗਈ, ਬਿਨਾਂ ਕਾਰਨ ਤੋਂ ਸਿਰ ਦਈਏ। ਆਹਰਣ ਮਤ, ਮਹਾਰਾਜ ਕਹਿੰਦੇ ਆਹਰਣ ਵਾਂਗੂ ਮਤ ਅਚਲ ਰੱਖਣੀ ਆਪਣੀ। ਆਹਰਣ ਲੋਹੇ ਦਾ ਵੱਡਾ ਸਾਰਾ ਢੇਲਾ ਜਿਹਦੇ ਤੇ ਰੱਖ ਕੇ ਕੁੱਟਿਆ ਜਾਂਦਾ ਲੋਹੇ ਨੂੰ, ਸੁਨਿਆਰ ਵੀ ਰੱਖਦੇ ਨੇ, ਉਹ ਛੋਟਾ ਰੱਖਦੇ ਨੇ ਅਤੇ ਲੋਹਾਰ ਵੱਡਾ ਰੱਖਦਾ। ਮਹਾਰਾਜ ਜੀ ਕਹਿੰਦੇ ਜਿਹੜੀ ਮੱਤ ਹੈ, ਬੁੱਧੀ ਹੈ, ਇਹ ਅਚਲ ਹੋਣੀ ਚਾਹੀਦੀ ਹੈ। ਗੁਰਮਤ ਮਤ ਅਚਲ ਹੈ, ਚਲਾਏ ਨਾ ਸਕੈ ਕੋਈ। ਕਿਵੇਂ ਅਚਲ ਹੋਣੀ ਚਾਹੀਦੀ ਹੈ? ਜੇ ਸਤਿਗੁਰੂ ਕਹਿਣ ਗੁਰਸਿੱਖ ਬਾਣੀ ਸ਼ਰਵਣ ਕਰਿਆ ਕਰ, ਗੁਰਸਿੱਖ ਤੂੰ ਬਾਣੀ ਮੰਨਿਆ ਕਰ, ਤੂੰ ਕਮਾਇਆ ਕਰ, ਉੱਥੇ ਡੋਲ ਜਾਣਾ। ਮਤ ਮਹਾਰਾਜ ਇਹ ਤਾਂ ਬੜਾ ਔਖਾ ਕੰਮ ਦੱਸਤਾ ਤੁਸੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਚਲ ਮਤ ਕਰ ਆਪਣੀ। ਸਤਿਗੁਰੂ ਜੀ ਜੋ ਹੁਕਮ ਕਰਦੇ ਉਹਨੂੰ ਕਰ, ਅੱਗੇ ਜਵਾਬ ਨਾ ਦੇ ਕਿ ਇਹ ਕੰਮ ਤਾਂ ਬੜਾ ਔਖਾ, ਇਹ ਕੰਮ ਤਾਂ ਬੜਾ ਔਖਾ, ਇਉਂ ਕਰਕੇ ਤਾਂ ਆਪਾਂ ਆਪਣੀ ਜ਼ਿੰਦਗੀ ਖਰਾਬ ਕਰ ਲਵਾਂਗੇ। ਔਖਾ ਨਹੀਂ ਕਹਿਣਾ। ਸਤਿਗੁਰੂ ਮਹਾਰਾਜ ਜੋ ਕੰਮ ਕਹਿੰਦੇ ਨੇ ਉਹਨੂੰ ਸੌਖਾ ਸੌਖਾ ਕਰਕੇ ਮੰਨਣਾ ਤੇ ਸਾਡੇ ਭਲੇ ਲਈ ਕਹਿੰਦੇ ਨੇ ਮਹਾਰਾਜ। ਤਾਂ ਸਤਿਗੁਰੂ ਮਹਾਰਾਜ ਕਹਿੰਦੇ ਐਰਨ ਵਰਗੀ ਅਚਲ ਮਤ ਹੋਵੇ, ਜੇ ਕੋਈ ਬਾਹਰੋਂ ਵੀ ਤੁਹਾਨੂੰ ਡਲਾਉਣ ਦਾ ਯਤਨ ਕਰੇ ਨਾ ਡੋਲੋ, ਪਰ ਪੱਕ ਤਾਂ ਹੀ ਇੰਨੀ ਹੋਵੇ। ਤੇ ਜੇ ਸਤਿਗੁਰੂ ਮਹਾਰਾਜ ਕਸਵੱਟੀ ਪਾ ਦੇਣ ਤਾਂ ਵੀ ਮਤ ਅਚਲ ਹੀ ਰਹਿਣੀ ਚਾਹੀਦੀ ਹੈ। ਜਿੰਨਾ ਮਰਜ਼ੀ ਸਤਿਗੁਰੂ ਬਚਨ ਕਰ ਦੇਣ, ਗੁਰੂ ਦੀ ਕਿਰਪਾ ਨਾਲ। ਜਾਂ ਤਾਂ ਜੇ ਪਰਖ ਲੈ ਲੈਣ ਸੱਚੇ ਪਾਤਸ਼ਾਹ ਫੇਰ ਤਾਂ ਔਖਾ। ਇਹ ਭਾਈ ਗੁਰਦਾਸ ਜੀ ਦੀ ਪਰਖ ਲੈ ਲਈ, ਉਹ ਡੋਲ ਗਏ। ਪਰ ਮਹਾਰਾਜ ਨੂੰ ਬੇਨਤੀ ਕਰੋ, ਮਹਾਰਾਜ ਸਾਡੀ ਮੱਤ ਜਿਹੜੀ ਹੈ, ਬੁੱਧੀ ਹੈ, ਐਰਨ ਵਾਂਗੂ ਅਚਲ ਰਹੇ, ਅਡੋਲ ਰਹੇ। ਵੇਦ ਹਥਿਆਰ, ਗਿਆਨ ਦਾ ਹਥੌੜਾ ਪਕੜ ਕੇ ਰੱਖੋ ਹੱਥ ਵਿੱਚ। ਸੁਨਿਆਰੇ ਕੋਲ ਹਥੌੜੀ ਤੇ ਲੋਹਾਰ ਕੋਲ ਹਥੌੜਾ ਹੁੰਦਾ। ਮਹਾਰਾਜ ਜੀ ਕਹਿੰਦੇ ਨੇ ਆਪਣੇ ਕੋਲ ਗਿਆਨ ਦਾ ਹਥਿਆਰ ਰੱਖੋ, ਹਮੇਸ਼ਾ ਗਿਆਨ ਨੂੰ ਵਰਤੋ। ਬਾਹਰੀ ਗਿਆਨ ਤੇ ਅੰਦਰਲਾ ਗਿਆਨ ਦੋਵੇਂ ਹੀ ਹੋਣੇ ਚਾਹੀਦੇ ਨੇ ਸਿੱਖ ਦੇ ਪਾਸ।
ਗਿਆਨ ਦਾ ਹਥਿਆਰ ਜਿਹੜਾ ਹੈ, ਇਹ ਪਕੜ ਕੇ ਹੱਥ ਦੇ ਵਿੱਚ ਗੁਰੂ ਦੇ ਗਿਆਨ ਨੂੰ ਲੈ ਕੇ, ਸ਼ਬਦ ਦਾ ਗਿਆਨ ਲੈ ਕੇ ਬ੍ਰਹਮ ਦੇ ਗਿਆਨ ਤੱਕ ਜਾਣਾ। ਭਉ ਖੱਲਾ, ਅਤੇ ਜਿਹੜਾ ਭਉ ਰੱਖਣਾ, ਡਰ ਰੱਖਣਾ ਮਨ ਦੇ ਅੰਦਰ ਕਿ ਸਤਿਗੁਰੂ ਜੀ ਦੇਖਦੇ ਹੋਣਗੇ, ਸਤਿਗੁਰੂ ਜੀ ਕੀ ਕਹਿਣਗੇ ਮੈਨੂੰ ਕਿ ਗੁਰਸਿੱਖ ਹੋ ਕੇ ਤੂੰ ਆਹ ਮਾੜੇ ਕੰਮ ਕਰਦਾ। ਕਿਉਂ ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਮਨ ਦੇ ਅੰਦਰ ਡਰ ਰੱਖਣਾ ਹੈ, ਇਹੀ ਖੱਲਾ ਹੈ। ਇਹਦੇ ਵਿੱਚ ਇਹੀ ਵੱਡੀ ਚੀਜ਼ ਹੈ ਕਿ ਜਿਹੜਾ ਹਮੇਸ਼ਾ ਮਨ ਦੇ ਅੰਦਰ ਕਲਗੀਧਰ ਪਿਤਾ ਜੀ ਦਾ ਡਰ ਰੱਖਣਾ। ਮਹਾਰਾਜ ਕੋਲ ਪ੍ਰਚੰਡ ਗਿਆਨ ਹੈ, ਇੱਕ ਤਾਂ ਗਿਆਨ ਹੀ ਹੈ, ਇੱਕ ਪ੍ਰਚੰਡ ਗਿਆਨ ਹੈ। ਸਤਿਗੁਰੂ ਪ੍ਰਚੰਡ ਗਿਆਨ ਨੂੰ ਦੇਣ ਵਾਲੇ ਨੇ। ਜੇ ਆਪਾਂ ਇਹ ਕਹਿ ਦਈਏ ਕਿ ਮਹਾਰਾਜ ਨੂੰ ਤਾਂ ਗੱਲ ਪਤਾ ਹੀ ਨਹੀਂ, ਸਤਿਗੁਰੂ ਨੂੰ ਤਾਂ ਤੇਰੇ ਕਰਨ ਤੋਂ ਵੀ ਪਹਿਲਾਂ ਪਤਾ, ਮਹਾਰਾਜ ਤਾਂ ਪਹਿਲਾਂ ਹੀ ਜਾਣਦੇ ਨੇ, ਕਿਉਂਕਿ ਇੰਨਾ ਪ੍ਰਚੰਡ ਗਿਆਨ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਸ੍ਰਿਸ਼ਟੀ ਬਣਾਈ ਹੈ, ਉਹ ਮਾਲਕ ਨੇ, ਉਹ ਆਪਾਂ ਨੂੰ ਜਾਣਦੇ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਡਰ ਰੱਖ ਮਨ ਦੇ ਅੰਦਰ, ਹਮੇਸ਼ਾ ਡਰ ਰੱਖ। ਗੁਰਮੁਖ ਤਾਂ ਇੰਨੀ ਮਾੜੀ ਮਾੜੀ ਗੱਲ ਤੋਂ ਵੀ ਬਹੁਤ ਡਰਦੇ ਨੇ ਵੀ ਅਸੀਂ ਅੱਜ ਆਹ ਕੰਮ ਨਹੀਂ ਹੋਇਆ, ਅੱਜ ਇਸ ਤਰ੍ਹਾਂ ਨਹੀਂ ਹੋਇਆ। ਸੰਸਾਰੀ ਬੰਦਾ ਜਿਹੜਾ ਉਹ ਕਹਿੰਦਾ ਕੋਈ ਗੱਲ ਨਹੀਂ, ਤਾਂ ਕੀ ਹੋ ਚੱਲਿਆ। ਗੁਰਮੁਖ ਬਹੁਤ ਡਰਦੇ ਨੇ, ਉਹ ਕਹਿੰਦੇ ਨਾ ਵੀ ਮੈਂ ਮਨ ਦੇ ਅੰਦਰ ਡਰ ਰੱਖਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਦੋ ਟਾਈਮ ਕੰਘਾ ਕਰਨ ਨੂੰ ਕਿਹਾ, ਸ਼ਾਮ ਨੂੰ ਕੰਘਾ ਕਰੋ 4-5 ਵਜੇ, ਰਹਿਰਾਸ ਤੋਂ ਪਹਿਲਾਂ ਕਰ ਲਓ। ਜੇ ਰਹਿਰਾਸ ਦਾ ਸਮਾਂ ਵੀ ਲੰਘ ਗਿਆ, ਫਿਰ kirtan ਸੋਹਲੇ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਫਿਰ ਕੰਘਾ ਕਰ ਲੈਣਾ ਸਿਰ ਵਿੱਚ। ਨਹੀਂ ਹੋਇਆ ਤਾਂ ਗੁਰਮੁਖਾਂ ਨੂੰ ਇਉਂ ਲੱਗਦਾ ਵੀ ਅੱਜ ਬੜੀ ਵੱਡੀ ਗਲਤੀ ਹੋ ਗਈ, ਅੱਜ ਮੈਂ ਕੰਘਾ ਨਹੀਂ ਕੀਤਾ। ਆਮ ਸੰਸਾਰ ਵਾਸਤੇ ਇਹ ਕੰਘਾ ਕਰਨਾ ਕੁਛ ਨਹੀਂ, ਪਰ ਸਾਡੇ ਲਈ ਇੰਨੀ ਵੱਡੀ ਗੱਲ ਹੈ ਵੀ ਕਲਗੀਧਰ ਮਹਾਰਾਜ ਦਾ ਬਚਨ ਨਹੀਂ ਮੰਨਿਆ ਗਿਆ। ਪੱਗ ਅੱਜ ਚੁਣ ਕੇ ਨਹੀਂ ਬੰਨੀ, ਅੱਜ ਝਾੜ ਕੇ ਪੱਗ ਨਹੀਂ ਬੰਨੀ, ਬੜੀ ਵੱਡੀ ਗੱਲ ਹੈ ਸਾਡੇ ਲਈ। ਸਧਾਰਨ ਬੰਦੇ ਲਈ ਤਾਂ ਕੋਈ ਖਾਸ ਗੱਲ ਹੀ ਨਹੀਂ ਹੈ, ਉਹ ਤਾਂ ਟੋਪੀ ਰੱਖਦਾ ਸਿਰ ਤੇ, ਉਹ ਤਾਂ ਪੱਗ ਮਾਵਾ ਜਾਂ ਲਾ ਕੇ ਬੰਨ ਕੇ ਸਿਰ ਤੇ। ਸਾਡੇ ਲਈ ਤਾਂ ਉਹ ਇੰਨੀ ਵੱਡੀ ਗੱਲ ਹੋ ਗਈ ਕਿ ਹੋਏ ਸਿੱਖ ਸਿਰ ਟੋਪੀ ਧਰੈ ਸਾਤ ਜਨਮ ਕੁਸ਼ਟੀ ਹੋਏ ਮਰਾ, ਅਸੀਂ ਕਿਉਂ ਕੋਹੜੀ ਹੋ ਕੇ ਮਰੀਏ ਸੱਤ ਜਨਮ। ਕਿਉਂ ਮਹਾਰਾਜ ਦੇ ਭਉ ਨੂੰ ਜਿਹੜਾ ਰੱਖਣਾ, ਭਉ ਖੱਲਾ, ਅਗਨ ਤਾਪ ਤਾਓ, ਜਿਹੜਾ ਇਹਦੇ ਵਿੱਚ ਫਿਰ ਤਪ ਤਾਉਣਾ ਹੈ। ਸਤਿਗੁਰੂ ਮਹਾਰਾਜ ਦੇ ਭੈ ਵਿੱਚ ਰਹਿ ਕੇ ਜਿਹੜਾ ਸਿਮਰਨ ਕਰਨਾ ਨਾ, ਇਹੀ ਤਪ ਦਾ ਤਾਉਣਾ ਹੈ, ਇਹੀ ਅਗਨੀ ਹੈ। ਬ੍ਰਹਮ ਅਗਨੀ ਦਾ ਪ੍ਰਗਟ ਇਹੀ ਕਰਨਾ ਹੈ। ਭਉ ਵਿੱਚ ਰਹਿ ਕੇ ਸਿਮਰਨ ਕਰਨਾ ਅਤੇ ਤਪ ਜਿਹੜਾ ਕਰਨਾ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ। ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤਿ ਆਵੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਹੈ ਅਗਨ ਤਪ ਤਾਓ।
ਜਿਹੜਾ ਤਪ ਕਰਨਾ ਹੈ, ਜਿਹੜੀ ਆਗਿਆ ਸਮ ਨਹੀਂ ਸਾਹਿਬ ਸੇਵਾ, ਉਂਝ ਜਿੰਨੀ ਮਰਜ਼ੀ ਤੁਸੀਂ ਸੇਵਾ ਕਰੀ ਜਾਓ, ਪਰ ਸਾਹਿਬ ਜਦੋਂ ਕੋਈ ਆਗਿਆ ਕਰ ਦਿੰਦੇ ਨੇ ਉਸ ਆਗਿਆ ਦੇ ਵਿੱਚ ਰਹਿਣਾ, ਇਹੀ ਵੱਡੀ ਚੀਜ਼। ਗੁਰੂ ਅੰਗਦ ਦੇਵ ਮਹਾਰਾਜ ਨੇ ਕੀ ਸੇਵਾ ਕੀਤੀ? ਇਹੀ ਵੱਡੀ ਸੇਵਾ ਕੀਤੀ ਜਿਹੜੀ ਆਗਿਆ ਮੰਨੀ। ਬਸ ਸਤਿਗੁਰੂ ਜਦੋਂ ਦੇਖ ਲੈਣ ਇਹ ਸਿੱਖ ਆਗਿਆ ਵਿੱਚ ਚੱਲਦਾ, ਬਸ ਇਹ ਵੱਡੀ ਗੱਲ। ਮਹਾਰਾਜ ਨੇ ਕਿਹਾ ਵੀ ਆਹ ਸਾਹਮਣੇ ਬਿੱਲੀ ਆਈ ਭਰੀ ਸੰਗਤ ਵਿੱਚ, ਬਿੱਲੀ ਇੱਕਦਮ ਦੌੜ ਕੇ ਲੰਘੀ, ਮਰੀ ਹੋਈ ਚੂਹੀ ਸਿੱਟ ਗਈ ਸਾਹਮਣੇ। ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਕਿਹਾ, ਸ਼੍ਰੀ ਚੰਦ ਜੀ ਆ ਚੂਹੀ ਬਾਹਰ ਸਿੱਟ ਕੇ ਆਓ। ਮਹਾਰਾਜ ਆਪ ਹੀ ਕੌਤਕ ਵਰਤਾਉਣ ਵਾਲੇ ਆ। ਮਹਾਰਾਜ ਨਾ, ਮੈਨੂੰ ਔਖਾ ਲੱਗਦਾ, ਇਹ ਕੀ ਕਹੇਗੀ ਸਾਰੀ ਸੰਗਤ। ਸ਼੍ਰੀ ਚੰਦ ਲక్ష్ਮੀ ਦਾਸ ਤੁਸੀਂ ਉੱਠੋ, ਨਹੀਂ ਉੱਠ ਸਕੇ। ਹੁਣ ਇੱਥੇ ਕਹਿਣਾ ਤੇ ਗੁਰੂ ਅੰਗਦ ਦੇਵ ਜੀ ਨੂੰ ਕਹਿਣਾ ਵੀ ਨਹੀਂ, ਬਾਬੇ ਲਹਿਣੇ ਵੱਲ ਦੇਖਣਾ, ਬਸ ਇੰਨਾ ਹੀ ਕਰਨਾ। ਅੱਛਾ ਸਤ ਵਚਨ ਮਹਾਰਾਜ ਦੌੜ ਕੇ ਚੂਹੀ ਚੱਕ ਕੇ ਬਾਹਰ ਸੁੱਟ ਆਂਦੀ, ਹੱਥ ਧੋ ਕੇ ਸਾਫ਼ ਕਰਕੇ ਪੰਜ ਇਸ਼ਨਾਨੇ ਕਰਕੇ ਆਪ ਮਹਾਰਾਜ ਜੀ ਬਾਹਰ ਸੁੱਟ ਆਂਦੀ, ਸਤ ਵਚਨ ਕਰ ਦਿੱਤਾ। ਸਤਿਗੁਰੂ ਇਸ ਤੇ ਖੁਸ਼ ਨੇ ਬਸ ਵੀ ਮੇਰੀ ਪੰਜਾਂ ਕਕਾਰਾਂ ਦੀ ਕੋਈ ਗੱਲ ਨਹੀਂ, ਗੱਲ ਤਾਂ ਆਗਿਆ ਮੰਨਣ ਦੀ ਹੈ। ਦੰਦਾ ਕੰਘੇ ਦਾ ਟੁੱਟ ਜੇ ਉਹ ਕੋਈ ਗੱਲ ਨਹੀਂ ਹੁੰਦੀ, ਸਿਰ ਨਹੀਂ ਬਹਿੰਦਾ ਉਹਨਾਂ ਜੇ ਇੰਨਾ ਕੁ ਦੰਦਾ ਟੁੱਟ ਜਾਏ। ਪਰ ਸਤਿਗੁਰੂ ਕਹਿੰਦੇ ਮੈਂ ਤਾਂ ਇਹ ਦੇਖਣਾ ਮੇਰੀ ਆਗਿਆ ਵਿੱਚ ਚੱਲਦਾ ਕਿ ਨਹੀਂ। ਤਾਂ ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਵਿੱਚ ਚੱਲਦਾ, ਸਾਰੇ ਤੇਰੀ ਆਗਿਆ ਸ੍ਰਿਸ਼ਟੀ ਚੱਲਦੀ ਹੈ। ਉਹ ਜਦ ਇੰਨੇ ਨੇ ਉਹਦੀ ਆਗਿਆ ਚੱਲਦੇ, ਸਿੱਖ ਕਿਉਂ ਨਹੀਂ ਆਗਿਆ ਚੱਲਦਾ? ਮਹਾਰਾਜ ਤਾਂ ਦੇਖਣਾ ਚਾਹੁੰਦੇ ਨੇ ਵੀ ਮੇਰੀ ਆਗਿਆ ਵਿੱਚ ਕਿੰਨਾ ਚੱਲਦਾ। ਤੇ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਤਪ ਤਾਓ, ਇਹ ਤਪ ਮੰਨੋ, ਜਿਹੜਾ ਆਪਾਂ ਨੇ ਪੰਜ ਕਕਾਰ ਪਹਿਨਣੇ ਨੇ ਨਾ, ਇਹ ਤਪ ਹੈ ਸਾਡਾ। ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਇਸ਼ਨਾਨ ਕਰਨਾ, ਵੈਸੇ ਜੋਗੀ ਲੋਕ ਸਵੇਰੇ ਆਪਣੇ ਸਿਰ 'ਚ ਹਜ਼ਾਰ ਹਜ਼ਾਰ ਘੜਾ ਠੰਡੇ ਪਾਣੀ ਦਾ ਪਾਉਂਦੇ ਨੇ ਪੋਹ ਮਾਘ ਦੇ ਦਿਨਾਂ 'ਚ, ਕਹਿੰਦੇ ਮੈਂ ਤਪ ਕਰ ਰਿਹਾ। ਉਹ ਵੀ ਤਾਂ ਤਪ ਕਰਦੇ ਨੇ, ਇਹ ਸਾਡਾ ਵੀ ਤਾਂ ਤਪ ਹੈ ਕਿ ਜਿਹੜਾ ਅਸੀਂ ਖੁੱਲੇ ਪਾਣੀ ਨਾਲ ਸਵੇਰੇ ਇਸ਼ਨਾਨ ਕਰਨਾ, ਪੰਜ ਬਾਣੀਆਂ ਪੜ੍ਹਨੀਆਂ, ਨੀਂਦ ਦਾ ਤਿਆਗ ਕਰਨਾ, ਇਹ ਵੀ ਤਪ ਹੈ। ਜਿਵੇਂ ਰੋਟੀ ਦਾ ਤਿਆਗ ਕਰਨਾ ਵੀ ਤਪ ਹੈ। ਸਤਿਗੁਰੂ ਮਹਾਰਾਜ ਕਹਿੰਦੇ ਅਲਪਹਾਰ ਸੁਲਭ ਸੀ ਨਿੰਦਰਾ, ਇਹ ਵੀ ਤਪ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਭਾਂਡਾ ਭਾਉ ਅੰਮ੍ਰਿਤ ਤੇ ਢਾਲ। ਭਾਂਡਾ ਜਿਹੜਾ ਭਾਉ ਪ੍ਰੇਮ ਦਾ ਬਣਾ ਕੇ ਅੰਮ੍ਰਿਤ ਉਹਦੇ ਵਿੱਚ ਢਾਲਣਾ ਕਰਨਾ। ਇਸ ਤਰ੍ਹਾਂ ਭਾਂਡਾ ਥੋੜਾ ਜਿਹਾ ਡੂੰਘਾ ਅਰਥ ਹੈ ਇਹਦਾ। ਜਿਹੜਾ ਤਵੰਗ ਪਦਮ ਦਾ ਸੋਧਨ ਹੈ ਤੇ ਤਿੰਨ ਪਦ ਨੇ। ਤਵੰਗ ਪਦ ਇੱਕ ਹੁੰਦਾ ਤਤ ਪਦ, ਇੱਕ ਹੁੰਦਾ ਅਸ ਪਦ।
ਹੁਣ ਜਿਹੜਾ ਇੱਕ ਤਾਂ ਜੀਵ ਹੈ, ਇੱਕ ਈਸ਼ਰ ਹੈ, ਇੱਕ ਹੈ ਪਰਮੇਸ਼ਰ। ਪਰਮੇਸ਼ਰ ਜਦੋਂ ਮਾਇਆ ਸੰਯੁਕਤ ਹੋਇਆ ਉਦੋਂ ਈਸ਼ਰ ਬਣਿਆ, ਤੇ ਉਸ ਤੋਂ ਥੱਲੇ ਆਪਾਂ ਜਿਹੜੇ ਬੈਠੇ ਹਾਂ ਜੀਵ ਆ। ਆਪਣੇ ਜੀਵਾਂ ਦੇ ਵਿੱਚ 6 ਔਗਣ ਨੇ, ਈਸ਼ਰ ਵਿੱਚ 6 ਗੁਣ ਨੇ। ਤੀਸਰਾ ਹੈ ਬ੍ਰਹਮ। ਬ੍ਰਹਮ ਵਿੱਚ ਕੁਝ ਵੀ ਨਹੀਂ ਹੈ, ਉਹ 'ਚ ਕੋਈ ਔਗਣ ਨਹੀਂ, ਸਵੱਛ ਸਾਫ ਸੁਥਰਾ ਹੈ। ਇਹ ਇਸ ਤਰ੍ਹਾਂ ਦਾ ਭਾਂਡਾ ਭਾਉ ਹੈ ਅੰਮ੍ਰਿਤ ਢਾਲ, ਕਿ ਆਪਣੇ ਜਿਹੜਾ ਹੈ ਹੁਣ ਜੀਵ ਦੇ ਵੀ ਦੋ ਹਿੱਸੇ ਨੇ। ਪਹਿਲਾ ਹਿੱਸਾ ਤਾਂ ਸਰੀਰ ਹੈ, ਦੂਜਾ ਹਿੱਸਾ ਆਤਮਾ ਹੈ। ਹੁਣ ਇਹ ਸਰੀਰ ਵਿੱਚ ਆਪਾਂ ਨੇ ਔਗਣ ਸਾਰੇ ਛੱਡ ਕੇ ਇੱਕ ਆਪਣੀ ਆਤਮਾ ਨੂੰ ਲੈ ਲੈਣਾ। ਮੈਂ ਬੜਾ ਹੀ ਸੌਖਾ ਕਰ ਲਿਆ ਇਹਨੂੰ, ਵੈਸੇ ਜੇ ਦੂਜੇ ਅੱਖਰ ਵਰਤੀਏ ਨਾ ਉਹ ਫਿਰ ਔਖੇ ਲੱਗਦੇ ਨੇ, ਸਿੱਧਾ ਜਿਹਾ ਮੈਂ ਪੰਜਾਬੀ ਜੀ ਸੁਣਾ ਰਿਹਾ। ਇਹ ਜੀਵ ਦੇ ਵਿੱਚ ਆਪਣੇ ਸਾਹਮਣੇ ਆਪਣੀ ਆਤਮਾ, ਇਹਨੂੰ ਲੈ ਕੇ ਇਹ ਜਿਹੜਾ ਈਸ਼ਰ ਹੈ, ਈਸ਼ਰ ਰੂਪ ਕੁਠਾਲੀ ਵਿੱਚ ਇਸ ਆਤਮਾ ਨੂੰ ਜਾ ਕੇ ਲੀਨ ਕਰਕੇ ਤੀਸਰੇ ਥਾਂ ਤੇ ਇਹਨੂੰ ਬ੍ਰਹਮ ਵਿੱਚ ਲੀਨ ਕਰ ਦੇਣਾ। ਇਹਨੂੰ ਕਹਿੰਦੇ ਭਾਂਡਾ ਭਾਉ ਅੰਮ੍ਰਿਤ ਤੇ ਢਾਲ। ਇਹ ਸਿਮਰਨ ਕਰਦਿਆਂ ਕਰਦਿਆਂ ਹੀ ਅਵਸਥਾ ਬਣਦੀ ਹੈ। ਸਿਮਰਨ ਕਰਦਿਆਂ ਇਹ ਚੀਜ਼ ਦਾ ਗਿਆਨ ਹੁੰਦਾ ਹੈ, ਸਿੱਧੀ ਸਮਝਾ ਕੇ ਵੀ ਦੱਸੀ ਨਹੀਂ ਜਾ ਸਕਦੀ ਹੈ, ਕਿਉਂਕਿ ਸਿਮਰਨ ਕਰਦਿਆਂ ਕਰਦਿਆਂ ਜਦੋਂ ਜੀਵ ਦੇ ਅੰਦਰੋਂ ਹੰਗਤਾ ਮਰ ਜਾਂਦੀ ਹੈ ਤਾਂ ਉਹ ਈਸ਼ਰ ਰੂਪ ਹੋ ਜਾਂਦਾ ਪਹਿਲਾਂ। ਈਸ਼ਰ ਤੋਂ ਅੱਗੇ ਫਿਰ ਈਸ਼ਰ ਦੇ ਖੱਟ ਵਿਕਾਰਾਂ ਦਾ ਤਿਆਗ ਕਰਕੇ, ਈਸ਼ਰ ਦੇ ਜਿਹੜੇ 6 ਗੁਣ ਨੇ ਇਹਨਾਂ ਦਾ ਤਿਆਗ ਕਰਕੇ, ਜੀਵ ਆਪਣੇ 6 ਵਿਕਾਰਾਂ ਦਾ ਤਿਆਗ ਕਰਕੇ ਬ੍ਰਹਮ ਸਰੂਪ ਹੋ ਜਾਂਦਾ। ਇਹਨੂੰ ਕਹਿੰਦੇ ਭਾਂਡਾ ਭਾਉ ਅੰਮ੍ਰਿਤ ਤੇ ਢਾਲ। ਭਾਂਡਾ ਜਿਹੜਾ ਬਣਾਉਣਾ, ਪ੍ਰੇਮ ਦਾ ਭਾਂਡਾ ਬਣਾ ਕੇ ਉਹਦੇ ਵਿੱਚ ਅੰਮ੍ਰਿਤ ਨੂੰ ਪਾਉਣਾ ਹੈ, ਨਾਮ ਰੂਪੀ ਅੰਮ੍ਰਿਤ ਨੂੰ ਪਾਉਣਾ ਹੈ, ਆਤਮਿਕ ਅੰਮ੍ਰਿਤ ਨੂੰ ਪਾਉਣਾ, ਉਹਦੇ ਵਿੱਚ ਪ੍ਰਾਪਤ ਕਰਨਾ ਹੈ। ਘੜੀਆ ਸ਼ਬਦ ਸੱਚੀ ਟਕਸਾਲ। ਸੱਚੀ ਟਕਸਾਲ ਕਿਹੜੀ ਹੈ? ਸਾਧ ਸੰਗਤ। ਇਹਦੇ ਵਿੱਚ ਸ਼ਬਦ ਦੇ ਨਾਲ ਆਪਣੇ ਮਨ ਨੂੰ ਘੜਨਾ। ਸ਼ਬਦ ਉਪਦੇਸ਼ ਨੂੰ ਕਹਿੰਦੇ ਨੇ। ਉਪਦੇਸ਼ ਦੁਆਰਾ, ਸਿਮਰਨ ਦੁਆਰਾ, kirtan ਦੁਆਰਾ, katha ਦੁਆਰਾ, ਸੰਗਤ ਵਿੱਚ ਬਹਿ ਕੇ ਆਪਣੇ ਮਨ ਨੂੰ, ਮਨ ਦੀ ਘਾੜਤ ਕਰਨਾ। ਇਹ ਟੇਢਾ ਵਿੰਗਾ ਜਿਹੜਾ ਮਨ ਹੈ ਨਾ, ਗੁਰਮੁਖ ਬਾਣੀ ਅਘੜ ਕਢਾਵੈ। ਇਹ ਸਿੱਧ ਗੋਸ਼ਟ ਚ ਮਹਾਰਾਜ ਨੇ ਸਿੱਧਾਂ ਨੂੰ ਚਰਚਾ ਕਰਦੇ ਹੀ ਸੁਣਾਇਆ ਸੀ ਕਿ ਜਿਹੜਾ ਗੁਰਮੁਖ ਹੈ ਉਹ ਅਘੜ ਮਨ ਨੂੰ ਸ਼ਬਦ ਦੇ ਦੁਆਰਾ ਘੜਦਾ। ਲੈ ਕਰਕੇ ਸ਼ਬਦ ਘੜੀਆ ਸ਼ਬਦ ਸੱਚੀ ਟਕਸਾਲ, ਆਪਣੇ ਮਨ ਨੂੰ ਸੰਗਤ ਵਿੱਚ ਬਹਿ ਕੇ ਘੜਨਾ। ਜਿਵੇਂ ਆਪਾਂ ਬੈਰਾਗ ਦੇ ਵਿੱਚ ਇੱਕ ਚੀਜ਼ ਦੇਖੀ ਸੀ, ਜਿਹੜਾ ਬੈਰਾਗ ਆਪਾਂ ਸਰਵਣ ਕੀਤਾ ਸੀ ਕਿ ਸੰਗਤ ਵਿੱਚ ਬਹਿ ਕੇ ਇਹ ਵਿਚਾਰ ਕਰਨੀ ਕਿ ਮੈਨੂੰ ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ।
ਤੇ ਮੇਰੀ ਕਿੰਨੀ ਕੁ ਅਵਸਥਾ ਬਣੀ ਹੈ, ਮੇਰੇ ਅੰਦਰੋਂ ਕਿੰਨੇ ਕੁ ਵਿਕਾਰ ਮਿਟੇ ਨੇ, ਕਿੰਨੇ ਕੁ ਮੇਰੇ ਔਗਣ ਦੂਰ ਹੋਏ ਨੇ, ਕਿੰਨਾ ਕੁ ਮੈਂ ਗੁਰਸਿੱਖ ਬਣ ਸਕਿਆ ਹਾਂ, ਕਿੰਨਾ ਕੁ ਨਹੀਂ ਬਣ ਸਕਿਆ ਹਾਂ। ਕਿਉਂ ਬਹਿ ਕੇ ਸ਼ਬਦ ਦੇ ਦੁਆਰਾ ਆਪਣੀ ਘਾੜਤ ਨੂੰ ਘੜਦਿਆਂ ਘੜਦਿਆਂ ਘੜਦਿਆਂ, ਪੰਜ ਕੋਸ਼ਾਂ ਦੇ ਪਹਾੜ ਨੂੰ ਪਾਸੇ ਕਰਦਿਆਂ, ਅਵਿਦਿਆ, ਅਸਮਤਾ, ਅਭਿਨਿਵੇਸ਼, ਰਾਗ ਦਵੈਸ਼, ਇਹਨਾਂ ਨੂੰ ਪਾਸੇ ਕਰਕੇ ਸਾਰਾ ਕੁਝ ਹਟਾਉਂਦਿਆਂ ਹਟਾਉਂਦਿਆਂ ਇੱਕ ਬ੍ਰਹਮ ਸਰੂਪ ਅਕਾਲ ਪੁਰਖ ਨੂੰ ਦੇਖਣਾ। ਪਰ ਮਹਾਰਾਜ ਕਹਿੰਦੇ ਇਹ ਕਾਰ ਸਾਰੇ ਜਾਣੇ ਨਹੀਂ ਕਰ ਸਕਦੇ। ਜਿਨ ਕਉ ਨਦਰ, ਇੱਥੇ ਪਹਿਲਾ ਛੋਟਾ ਵਿਸ਼ਰਾਮ ਹੈ, ਇਹਦਾ ਵਿਸ਼ਰਾਮ ਵੈਸੇ ਕਰਮ ਤੇ ਹੀ ਹੈ। ਕਹਿੰਦੇ ਜਿਨ੍ਹਾਂ ਦੇ ਉੱਤੇ ਨਦਰ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ, ਉਹ ਕਰਦਾ ਐਸਾ ਕਰਮ। ਜਿਨ ਕਉ ਨਦਰ ਕਰਮ ਤਿਨ ਕਾਰ, ਫਿਰ ਉਹਨਾਂ ਨੂੰ ਆਪਣੀ ਬ੍ਰਹਮ ਗਿਆਨ ਦੀ ਕਾਰ ਵਿੱਚ ਲਾਉਂਦੇ। ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਨਦਰ ਕਰ ਦਿੰਦੇ ਨੇ, ਉਹਨਾਂ ਨੂੰ ਆਪਣਾ ਕਰਮ ਕਰਨ ਲਾਉਂਦੇ ਨੇ। ਕਿਹੜਾ ਸੱਚਾ ਭਗਤੀ ਦਾ, ਉਹਨਾਂ ਨੂੰ ਇਸ ਬ੍ਰਹਮ ਗਿਆਨ ਦੀ ਕਾਰ ਵਿੱਚ ਲਾਉਂਦੇ ਨੇ। ਆ ਜਿਹੜੀ ਦੱਸੀ ਪਿੱਛੇ, ਜਤ ਪਹਾਰਾ ਧੀਰਜ ਸੁਨਿਆਰ, ਨਾਨਕ ਨਦਰੀ ਨਦਰ ਨਿਹਾਲ। ਜਦੋਂ ਨਦਰੀ ਪਰਮੇਸ਼ਰ ਕਿਰਪਾ ਕਰਦੇ ਨੇ ਨਾ, ਨਦਰ ਖੁੱਲ ਜਾਂਦੀ ਆ ਉਦੋਂ। ਨਾਨਕ ਨਦਰੀ ਫਿਰ ਨਦਰ ਫਿਰ ਨਿਹਾਲ। ਜਦੋਂ ਨਦਰੀ ਪਰਮੇਸ਼ਰ ਜੀਵ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਦੇ ਨੇ ਤਾਂ ਇਹਦੀ ਨਜ਼ਰ ਖੁੱਲ ਜਾਂਦੀ ਹੈ। ਨਜ਼ਰ ਜਦੋਂ ਖੁੱਲਦੀ ਹੈ, ਦਿਵ ਦ੍ਰਿਸ਼ਟੀ ਖੁੱਲਦੀ ਹੈ ਜਦੋਂ, ਤਾਂ ਜੀਵ ਜਦੋਂ ਸਾਰੇ ਪਾਸੇ ਦੇਖਦਾ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਤਾਂ ਹੁੰਦਾ ਨਿਹਾਲ ਨਿਹਾਲ ਨਿਹਾਲ, ਤੱਕ ਕੀ ਨਿਹਾਲ ਹੋ ਜਾਂਦਾ ਹੈ। ਸਭ ਪਾਸੇ ਬ੍ਰਹਮ ਹੈ, ਕੋਈ ਦੂਜਾ ਨਜ਼ਰ ਹੀ ਨਹੀਂ ਆਉਂਦਾ। ਐਵੇਂ ਝਗੜੇ ਕਰਦੇ ਸੀ ਲੋਕਾਂ ਨਾਲ, ਐਵੇਂ ਇੱਧਰ ਉੱਧਰ ਭਟਕੇ ਫਿਰਦੇ ਸੀ, ਆਹ ਤਾਂ ਗੱਲ ਹੀ ਬਣ ਗਈ। ਕਿਸੇ ਦੂਜਾ ਪਾਸਾ ਮੈਂ ਦੇਖਿਆ ਹੀ ਨਹੀਂ, ਹਰ ਜਗ੍ਹਾ ਦੇ ਉੱਤੇ ਬ੍ਰਹਮ ਹੀ ਬ੍ਰਹਮ ਹੈ। ਨਾਨਕ ਨਦਰੀ ਨਦਰ ਨਿਹਾਲ। ਜਪਜੀ ਸਾਹਿਬ ਦਾ ਪਾਠ ਕਰਦੇ ਆ, ਬਿਨਾਂ ਅਰਥਾਂ ਤੋਂ ਤਾਂ ਲੋਕ ਵੈਸੇ ਕਰੀ ਜਾਂਦੇ ਪਾਠ, ਗਲਤ ਵੀ ਕਰੀ ਜਾਂਦੇ ਆ। ਪਰ ਜੇ ਸੁੱਧ ਸੰਥਿਆ ਸਮੇਤ ਕੱਲੇ ਕੱਲੇ ਲਗਾਂ ਮਾਤਰਾ ਲਾ ਕੇ ਤੇ ਇੰਨਾ ਅਰਥਾਂ ਦੇ ਸੰਯੁਕਤ ਹੋ ਕੇ ਜਪਜੀ ਸਾਹਿਬ ਦਾ ਪਾਠ ਕਰੀਏ ਤਾਂ ਵਾਹਿਗੁਰੂ ਜ਼ਰੂਰ ਕਿਰਪਾ ਕਰਨਗੇ। ਫਿਰ ਆਪਾਂ ਵੀ ਨਾਨਕ ਨਦਰੀ ਨਦਰ ਨਿਹਾਲ ਹੋ ਸਕਦੇ ਹਾਂ। ਇੰਨੇ ਭਾਵ ਨੂੰ ਲੈ ਕੇ ਸੋਹਣੇ ਢੰਗ ਨਾਲ ਜਪਜੀ ਸਾਹਿਬ ਦਾ ਪਾਠ ਕਰੋ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਦ੍ਰਿਸ਼ਟੀ ਦੇ ਦੇਣ ਉਹ ਜਿਸ ਦ੍ਰਿਸ਼ਟੀ ਕਰਕੇ ਅਸੀਂ ਵੀ ਨਿਹਾਲ ਹੋ ਜਾਈਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।